ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ vlog ਵਿੱਚ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਪ੍ਰਧਾਨ ਜੀ ਨੇ ਕਰਤੀ ਤਿਆਰੀ ਘਲਾੜੀ ਚਲਾਉਣੇ ਦੀ। ਥੋੜਾ ਜਿਹਾ ਇਹਨਾਂ ਦਾ ਗੰਨਾ ਜਲ ਗਿਆ ਤੇ ਇੱਕ ਦਿਨ ਟਰਾਂਸਫਾਰਮ ਪਰ ਤੇ ਨਾ ਅੱਗ ਗਿਰ ਕੇ ਕੁਛ ਉਹ ਭਰੀਆਂ ਪੰਜ ਸੱਤ ਕੁ ਪਚਾਸੀ ਦੀਆਂ, ਕੁਛ ਹੋਰ ਕਢਾ ਕੇ ਚਲਾਉਣਗੇ ਘਲਾੜੀ। ਇੱਕ ਦੋ ਦਿਨ ਤੱਕ ਕਰਨ ਲੱਗੇ ਵੇ ਆ ਤਿਆਰੀ, ਦੇਖਦੇ ਹਾਂ ਅੱਜ।
ਕੱਲੀ ਕੱਲੀ ਲੈਣ ਨਹੀਂ, ਥੈਲੀ ਉਹ ਭੁੱਲ ਗਈ ਕਿ ਦੱਸ ਗੱਡੀ ਵਿੱਚ। ਉੱਤੇ ਨਾ ਛਿੱਟਾ ਤਈ ਜਿੱਥੇ ਤੇ ਭਰਨੀ ਆ ਉਹਨੇ ਹਟਾ ਕੇ ਭਰਨ ਲੱਗ ਜਾ ਡਾਕਟਰ ਜੀ। ਘਲਾੜੀ ਤਿਆਰ ਕਰਨੀ ਆ, ਘਲਾੜੀ ਤਿਆਰ ਕਰਨੀ ਆ।
ਕਿਆ ਕਰਨੀ ਮਿੱਟੀ? ਘਲਾੜੀ ਤਿਆਰ ਕਰੂੰਗੇ।
ਹੂੰ ਉਹ ਲਿਪਣੇ ਚੁੱਬੇ ਗੰਨਾ ਕੱਢਣਾ ਪਚਾਸੀ।
ਉਹ ਚੱਲ ਭਾਈ, ਦੇ ਰਸਤਾ ਸਾਨੂੰ ਵੀ।
ਆਹੋ, ਢੇਰ ਲਾ ਲਿਆ ਉਹਨੇ। ਇਹਨੂੰ ਗਾਇਲ ਸਪੋਰਟਾਂ ਜੀਆਂ ਵੈਲਡਿੰਗ ਕਰਾਤੀ ਹੰਸੇ ਤੇ।
ਉਹ ਬਾਈ ਬਿਲਡਿੰਗ ਵਾਲੇ ਚੱਲਣਾ ਹੁਣ।
ਦੱਸ ਐਡਾ ਟਰੈਕਟਰ ਦਾ ਦੱਸ ਕੰਪਨੀ ਦੱਸ ਦੋ ਰੁਪਏ ਪਿੱਛੇ। ਦਸ ਰੁਪਏ ਦੀ ਪੱਤੀ ਲਾਉਣ ਪਿੱਛੇ ਹੈ। ਐਡੀ ਕੰਪਨੀ, ਐਡਾ ਟਰੈਕਟਰ ਆ।
ਲੱਗੇ ਜੀ ਬੰਦੇ ਤਿਆਰੀ ਕਰਨ ਕਣਕ ਬੀਜਣੇ ਦੀ ਗੰਨੇ ਵਾਲੇ ਚ। ਇੱਕ ਬੰਦਾ ਸਾਨੂੰ ਦੇਖ ਕੇ ਰੇੜੇ ਵਾਲਾ ਵੀ ਰੁਕ ਗਿਆ।
ਮੂੰਹ ਤੇ ਕਾਹਦਾ ਰੰਗ ਉਤਰਦਾ ਇਹ ਪੱਤੀਆਂ ਗਲ ਬਚਦਾ।
ਪੱਤੀ ਗੱਲ ਲੱਗਦਾ ਯਾਰ, ਉਹ ਆਹ ਲੱਗਦੀ ਲੱਤ ਜੀ ਦੀ ਪੱਤੀ ਗੱਲ।
ਐਨੇ ਹੀ ਫਾਲੇ ਹੋਰ ਚਾਹੀਦੇ ਇਹਨੂੰ।
ਤੁਹਾਡੇ ਵਾਲਾ ਤਾਂ ਵੀਹ ਬਾਈ ਖਿੱਚ।
ਹਾਂ ਹਾਂ ਹਾਂ, ਆਹੀ ਆਹੀ ਆਹੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਐਡੇ ਟਰੈਕਟਰ ਨੂੰ ਤਾਂ ਘੱਟ ਤੇ।
ਆ ਨਜ਼ਾਰਾ ਬਾਈ ਉਰੇ ਪੰਜਾਬ ਦੇ ਵਿੱਚ ਦੇਖ, ਖੜੇ ਐਨ ਮੌਜ ਗੱਲ ਹੋ, ਧੁੱਪਾਂ ਸੇਕਦੇ ਆ, ਕੰਮ ਹੋ ਰਿਹਾ, ਕੋਈ ਬੰਦਾ ਰੇੜਾ ਲੈ ਕੇ ਜਾ ਰਿਹਾ, ਕੋਈ ਟਰੈਕਟਰ ਲੈ ਕੇ ਜਾ ਰਿਹਾ। ਪ੍ਰਧਾਨ ਜੀ ਦੇਖੋ ਵਿਹਲੇ ਖੜੇ ਐਨ, ਵਾਹ ਕੇ ਹਟੇ ਆ ਹੁਣੇ।
ਧੁੱਪਾਂ ਦਾ ਆਨੰਦ ਮਾਣ ਰਹੇ।
ਧੁੱਪਾਂ ਇਹਨੂੰ ਕਹਿੰਦੇ ਪੰਜਾਬ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਲਈ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।